ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਅੱਜ ਮੌਸਮ ਬੜਾ ਵਧੀਆ ਹੈਗਾ, ਸਾਫ਼ ਆ ਮੌਸਮ। ਇਹ ਘਰਦਿਆਂ ਨੇ ਕਣਕ ਧੋ ਕੇ ਸੁੱਕਣੇ ਲਾਤੀ ਅਮ ਆਟੇ ਵਾਸਤੇ, ਬਸ ਤਿਆਰ ਆ ਇਹ। ਕੱਲ੍ਹ ਜਾਂ ਪਰਸੋਂ ਨੂੰ ਹੋ ਜੂ ਸੈੱਟ, ਸੁੱਕ ਜੂਗੀ, ਫਿਰ ਚੱਲ ਦਿਆਂਗੇ ਚੱਕੀ ਤੇ ਲੈ ਕੇ। ਤੇ ਬਾਕੀ ਠੀਕ ਆ, ਅੱਜ ਮੌਸਮ ਵੀ ਪਿੰਡ ਦਾ ਸਾਫ਼ ਜਿਹਾ, ਕੋਈ ਬੱਦਲ ਬੁੱਦਲ ਵੀ ਹੈ ਨਹੀਂਗੇ ਉੱਪਰ, ਸੈੱਟ ਆ ਕੰਮ। ਬੱਚੇ ਗਰਾਊਂਡ 'ਚ ਖੇਡ ਰਹੇ ਨੇ, ਤੁਹਾਨੂੰ ਦਿਖਾਉਂਦੇ ਆਂਗੇ। ਉਹ ਸੀਗਾ ਗਰਾਊਂਡ ਤੇ ਆ ਖੇਡ ਰਹੇ ਨੇ ਬੱਚੇ ਗਰਾਊਂਡ 'ਚ, ਕੁਛ ਇੱਧਰ ਬੈਠੇ ਨੇ ਤੇ ਤਿਆਰੀ ਕਰ ਰਹੇ ਨੇ ਬੱਚੇ ਖੇਡਣ ਦੀ। ਆਜੋ, ਬਾਕੀ ਚੱਲਦੇ ਆਂ, ਦੇਖਦੇ ਆਂਗੇ। ਆ ਪਈ ਹੈਗੀ ਕਣਕ ਧੋਤੀ ਸਾਡੀ, ਇੱਕ ਥੈਲੇ 'ਚ ਪਾਈ ਪਈ ਹੈਗੀ ਤੇ ਇੱਕ ਆਹ ਪਈ ਹੈਗੀ। ਤੇ ਉਸ ਤੋਂ ਬਾਅਦ ਹੁਣ ਮੈਂ ਆ ਗਿਆ ਤੀ ਸਬਜ਼ੀਆਂ ਕਣੀ। ਬਾਬਾ ਜੀ ਨੇ ਸਬਜ਼ੀਆਂ ਨੂੰ ਪਾਣੀ ਲਾ ਰੱਖਿਆ ਹੈਗਾ ਅੱਜ। ਸਾਡੀਆਂ ਸਬਜ਼ੀਆਂ ਮਾਲਕ ਦੀ ਕਿਰਪਾ ਨਾਲ ਵਧੀਆ ਹੋ ਰਹੀਆਂ ਨੇ, ਪਾਣੀ ਚੱਲ ਰਿਹਾ ਹੈਗਾ। ਹਮ, ਇੱਧਰ ਮਿਰਚਾਂ ਮੁਰਚਾਂ ਵੀ ਵਧੀਆ ਲੱਗਣ ਲੱਗ ਗਈਆਂ ਹੁਣ। ਤੇ ਮਿਰਚ ਤੁਹਾਨੂੰ ਦਿਖਾਉਂਦੇ ਹੈਗੇ। ਬੜੀ ਐਤਕੀ ਸਾਨੇ ਬੜੀ ਹਾਈਬ੍ਰਿਡ ਜਿਹੜੀ ਵੈਰਾਈਟੀ ਲਾਈ ਹੈਗੀ, ਹਾਈਬ੍ਰਿਡ ਆ ਗਈ ਤੇ ਮਿਰਚ ਬੜੀ ਲੰਮੀ ਆ, ਘੱਟੋ ਘੱਟ ਵੀ ਹੱਥ ਜਿੰਨੀ ਲੰਮੀ ਮਿਰਚ ਹੈਗੀ ਸਾਡੀ। ਵਧੀਆ ਵੈਰਾਈਟੀ ਹੈਗੀ, ਤੁਹਾਨੂੰ ਦਿਖਾਉਂਦੇ ਹੈਗੇ। ਤੇ ਬਾਕੀ ਸਾਡੇ ਨਾਲੇ ਤੁਹਾਨੂੰ ਕਰੇਲੇ ਦਿਖਾਉਂਦੇ ਹੈਗੇ, ਥੋੜੇ ਦਿਨਾਂ ਦੇ ਵਿੱਚ ਹੀ ਅ, ਵੱਡੀ ਵੱਡੀ ਗਰੋਥ ਕਰ ਗਿਆ ਆਪਦੀ ਉਹ। ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੱਥੋਂ ਲਿਆਂਦਾ ਸੀਗਾ। ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਕਿੰਨੀਆਂ ਲੰਮੀ ਲੰਮੀ ਮਿਰਚ ਹੈਗੀ, ਘੱਟੋ ਘੱਟ ਵੀ ਹੱਥ ਜਿੰਨੀ ਲੰਮੀ ਮਿਰਚ ਹੈਗੀ। ਆਹ ਦੇਖੋ, ਇਹ ਵੈਰਾਈਟੀ ਐਤਕੀ ਅਸੀਂ ਨਵੀਂ ਲਿਆਂਦੀ ਆ ਪਿਛਲੀ ਵੈਰਾਈਟੀ ਨਾਲੋਂ, ਤੇ ਇਹਨਾਂ ਨੇ ਵਧੀਆ ਐਤਕੀ ਫਲ ਚੱਕ ਲਿਆ। ਨਾਲੇ ਥੋੜੇ ਦਿਨਾਂ ਦੀ ਬੂਟੇ ਨੇ ਇਹ, ਕੋਈ ਜ਼ਿਆਦਾ ਨਹੀਂ ਹੈਗੇ, ਥੋੜੇ ਦਿਨਾਂ ਦੀ ਬੂਟੇ ਨੇਗੇ ਇਹ। ਤੇ ਬਾਕੀ ਹੁਣ ਸਾਡੀ ਗੰਡੇ ਪੱਟਣ ਦੀ ਵੀ ਤਿਆਰੀ ਆ, ਅਗਲੇ ਮਹੀਨੇ ਪੱਟ ਲਾਂਗੇ ਅਸੀਂ ਗੰਡੇ ਸਾਡੇ। ਤੇ ਭਾਈ ਸਾਡੇ ਹੁਣ ਪਹਾੜੀ ਮਿਰਚਾਂ ਨੇ ਵੀ ਫਲ ਚੱਕ ਲਿਆ। ਆਹ ਦੇਖੋ, ਇਹ ਹੈ ਜੀ ਸਾਡੀ ਸ਼ਿਮਲਾ ਮਿਰਚ, ਇਹ ਵੀ ਲੱਗਣ ਲੱਗ ਗਈ। ਤੇ ਆਹ ਤੇ ਸਾਡੇ ਕਰੇਲੇ, ਜਿਹੜੀ ਤੁਹਾਨੂੰ ਗੱਲ ਦੱਸ ਰਿਹਾਗਾ, ਇਹ ਥੋੜੇ ਦਿਨ ਪਹਿਲਾਂ ਮੈਂ ਆਇਆ ਸੀ, ਉਦੋਂ ਛੋਟੇ ਛੋਟੇ ਜਿਹੇ ਤੇ ਆਹ ਹੁਣ ਦੇਖੋ ਕਿੰਨੇ ਕਿੰਨੇ। ਅਸੀਂ ਨੇ ਸਪੈਸ਼ਲ ਤਕਨੀਕ ਵਰਤੀ ਹੈ ਇਹਨਾਂ ਤੇ ਐਤਕੀ। ਇਹ ਬਿਲਕੁਲ ਆਰਗੈਨਿਕ ਨੇ, ਇਹਨਾਂ ਦੇ ਵਿੱਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਆਰਗੈਨਿਕ ਨੇ ਇਹ। ਆਹ ਦੇਖ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਡੀਆਂ ਭਿੰਡੀਆਂ ਤੇ ਸਾਡਾ ਲੋਬੀਆ, ਬਿਲਕੁਲ ਆਰਗੈਨਿਕ ਹੈਗਾ। ਲੋਕ ਮੰਨਦੇ ਨਹੀਂਗੇ, ਲੋਕ ਕਹਿੰਦੇ ਨੇ ਯਾਰ ਵੀ ਤੁਸੀਂ ਪਤਾ ਨਹੀਂ ਝੂਠ ਮਾਰਦੇ ਹੋ। ਅਸੀਂ ਕਦੇ ਵੀ ਕੋਈ ਇਹਦੇ 'ਚ ਦਵਾਈ ਨਹੀਂ ਪਾਉਂਦੇ, ਕਦੇ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਰੇਹ ਸਪਰੇਅ ਨਹੀਂ ਕਰਦੇ ਹੈਗੇ। ਮਾਲਕ ਦੀ ਕਿਰਪਾ ਗਈ ਤਾਂ ਬਿਲਕੁਲ ਆਰਗੈਨਿਕ ਆ। ਤੁਹਾਨੂੰ ਦਿਖਾ ਦਿੰਦੇ ਹੈਗੇ। ਆ ਸਾਡੀਆਂ ਭਿੰਡੀਆਂ ਨੇ ਫਲ ਚੱਕ ਲਿਆ, ਬਿਲਕੁਲ ਆਰਗੈਨਿਕ ਭਿੰਡੀਆਂ ਨੇਗੀਆਂ।
ਤੇ ਆਹ ਸਾਡਾ ਲੋਬੀਆ, ਸਾਡਾ ਲੋਬੀਆ ਵੀ ਫਲ ਚੱਕਣ ਨੂੰ ਤਿਆਰ ਆ ਹੁਣ। ਬਿਲਕੁਲ ਆਰਗੈਨਿਕ ਹੈਗਾ ਇਹ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ, ਕੋਈ ਦਵਾਈ, ਕੋਈ ਰੇਹ ਸਪਰੇਅ ਕੁਛ ਨਹੀਂ ਹੈਗਾ। ਤੇ ਬਾਕੀ ਆਜੋ ਹੁਣ ਆਪਾਂ ਦੇਖਦੇ ਆਂਗੇ। ਬਾਕੀ ਬਾਬਾ ਜੀ ਬੜੀ ਮਿਹਨਤ ਕਰਦੇ ਨੇਗੇ ਸਾਡੇ ਭੁਪਿੰਦਰ ਸਿੰਘ ਵੜੈਚ ਜੀ, ਇਹ ਸਾਰਾ ਕੁਝ ਉਹਨਾਂ ਦੀ ਮਿਹਨਤ ਨਾਲ ਹੀ ਆ, ਵਿਚਾਰਾ ਦਿਨ ਰਾਤ ਲੱਗੇ ਰਹਿੰਦੇ ਨੇਗੇ। ਤੇ ਚਲੋ ਬਾਕੀ ਹੁਣ ਦੇਖਦੇ ਆਂਗੇ, ਕਰਦੇ ਆਂ ਕੰਮ, ਨਾਲ ਤੁਹਾਨੂੰ ਦਿਖਾਉਂਦੇ ਆਂਗੇ। ਉਧਰ ਸਾਡੇ ਬੇਲਾਂ ਕੱਦੂਆਂ ਦੀਆਂ ਵੀ ਪਾਣੀ ਵੀ ਲੱਗ ਰਿਹਾ ਹੈਗਾ, ਅੱਲਾਂ ਲੱਗ ਗਈਆਂ ਸਾਡੇ। ਅਸੀਂ ਹੁਣ ਬਸ ਤਿਆਰੀ ਹੈਗੀ ਤੋੜਨ ਦੀ, ਤੋੜਾਂਗੇ। ਆ ਇੱਧਰ ਪਾਣੀ ਸਾਡਾ ਲੱਗ ਰਿਹਾ ਹੈਗਾ, ਤੁਹਾਨੂੰ ਦਿਖਾਉਂਦੇ ਆਂਗੇ ਅੱਲਾਂ ਵੀ ਲੱਗੀਆਂ ਹੋਈਆਂ। ਤੇ ਆਹ ਪਾਣੀ ਲਾਤਾ ਅੱਜ ਅਸੀਂ ਨੇ। ਆਹ ਅਰਬੀ ਹੈਗੀ ਸਾਡੀ। ਤੇ ਆਹ ਦੇਖੋ ਸਾਡੀਆਂ ਅੱਲਾਂ ਲੱਗਣ ਲੱਗ ਗਈਆਂ, ਉਹ ਲੱਗ ਰਹੀਆਂ ਨੇਗੀਆਂ ਤਿੰਨ ਚਾਰ, ਉਹ ਪਰਾਂ ਲੱਗ ਰਹੀਆਂ ਨੇ। ਸਾਰਾ ਫਲ ਬਹੁਤ ਵਧੀਆ ਚੱਕਿਆ ਹੋਇਆ ਹੈਗਾ। ਇੱਧਰ ਸਾਡਾ ਪੇਠਾ ਮਹਾਰਾਜ, ਇੱਧਰ ਵੀ ਫਲ ਚੱਕ ਲਿਆ ਇਹਨੇ ਵੀ ਵਧੀਆ ਤਰੀਕੇ ਨਾਲ। ਦੇਖੋ ਅੱਜ ਹਵਾ ਬੜੀ ਵਧੀਆ ਚੱਲ ਰਹੀ ਹੈਗੀ ਤੇ ਸਾਡੀ ਜਾਮਣ ਹੈਗੀ, ਬਹੁਤ ਸੋਹਣਾ ਐਤਕੀ ਰੱਬ ਦੀ ਕਿਰਪਾ ਦੇ ਨਾਲ ਫਲ ਚੱਕਿਆ ਹੋਇਆ ਜਾਮਣ ਨੇ। ਹਾਲਾਂਕਿ ਪਿੱਛੇ ਜੇ ਗੜੇ ਮਾਰਿਆਂ ਨੇ ਹੋ ਗਈ ਥੋੜ੍ਹੀ ਜਿਹੀ, ਗੜਿਆਂ ਨੇ ਵੀ ਥੋੜ੍ਹਾ ਜਿਹਾ ਨੁਕਸਾਨ ਕਰਤਾ, ਆ ਫਲ ਜਿਹਾ ਝਾੜਤਾ ਦੀ ਆ ਬੂਰ ਜਿਹਾ। ਬਾਕੀ ਫਿਰ ਵੀ ਮਾਲਕ ਦੀ ਕਿਰਪਾ ਨਾਲ ਐਤਕੀ ਮਾਲਕ ਸਾਥ ਦੇਵੇ ਸਾਡਾ। ਪਿਛਲੀ ਵਾਰੀ ਵੀ ਬਹੁਤ ਜਾਮਣਾਂ ਖਾਧੀਆਂ ਨੇ, ਐਤਕੀ ਵੀ ਜਾਮਣਾਂ ਦਾ ਜਿਹੜਾ ਫੁੱਲ ਭਰਿਆ ਹੋਇਆ ਕੰਮ ਪੂਰਾ ਹੋਆ। ਤੇ ਹੁਣ ਬਦਲਿਆ ਜਾ ਰਿਹਾ ਹੈਗਾ ਪਾਣੀ, ਉਧਰ ਉਧਰ ਹੀ ਲਾ ਰਹੇ ਹੈਗੇ ਹੁਣ ਅਸੀਂ। ਤੇ ਬਾਕੀ ਦੇਖਦੇ ਆਂਗੇ ਛੋਟੇ ਮੋਟੇ ਕੰਮ ਹੋਰ ਨੇ। ਲੈ ਵੀ ਬਾਬਾ ਸਰਜੀਤ ਸਿੰਘ ਜੀ, ਤੁਸੀਂ ਐਤਕੀ ਆਇਓ, ਤੁਹਾਡੇ ਨਾਲ ਵਾਅਦਾ ਐਤਕੀ ਤੁਹਾਨੂੰ ਐਤਕੀ ਅਸੀਂ ਵਧੀਆ ਵਧੀਆ ਕਰਕੇ ਜਿਹੜੀਆਂ ਜਾਮਣਾਂ ਨੇ ਮੋਟੀਆਂ ਮੋਟੀਆਂ ਤੋੜ ਕੇ ਜਾਮਣਾਂ ਦੇਵਾਂਗੇ। ਤੁਸੀਂ ਆਇਓ ਜ਼ਰੂਰ, ਅਸੀਂ ਤੁਹਾਨੂੰ ਹਰ ਵਾਰ ਕਹਿੰਦੇ ਹਾਂ, ਤੁਸੀਂ ਆਉਂਦੇ ਨਹੀਂਗੇ, ਆਪੇ ਨਹੀਂ ਆਉਂਦੇ ਕਿ ਨਹੀਂ ਬਾਬਾ ਜੀ? ਹਨਾ
ਉਹਨਾਂ ਦੀ ਗਲਤੀ ਹੁਣ ਸਾਡਾ ਕੀ
ਹਨਾ ਮੈਂ ਬਾਬਾ ਸਰਜੀਤ ਸਿੰਘ ਜੀ ਨੂੰ ਕਹਿ ਰਿਹਾ ਵੀ ਭਾਈ ਤੁਸੀਂ ਆਉਣਾਗਾ, ਵੀ ਐਤਕੀ ਤੁਹਾਨੂੰ ਸਪੈਸ਼ਲ ਜਾਮਣਾ ਖਾ ਨਾ ਜੀ।
ਪਹਿਲਾਂ ਸਪੈਸ਼ਲ ਨਾਲ ਇਨਵਾਈਟ ਕਰ, ਸਪੈਸ਼ਲ ਇਨਵਾਈਟ ਕਰ ਰਹੇ ਪਹਿਲਾਂ ਹੀ, ਜਿਵੇਂ ਆਂਹਦੇ ਬੁਕਿੰਗ ਪਹਿਲੇ ਦੋ ਮਹੀਨੇ ਬੁਕਿੰਗ ਪਹਿਲਾਂ ਕਰਤੀ।
ਇਹਨਾਂ ਵੱਲੋਂ ਵੀ ਬੇਨਤੀ ਕਰ ਰਿਹਾ ਸੀ, ਬਾਬਾ ਜੀ ਵੱਲੋਂ ਵੀ ਬੇਨਤੀ। ਹਾਂ ਹਾਂ, ਵੀ ਤੁਸੀਂ ਆਉਣਾਗਾ, ਤੁਹਾਨੂੰ ਸਪੈਸ਼ਲ ਖਵਾਵਾਂਗੇ।
ਹਾਂ, ਫਿਰ ਸਾਡੇ ਫਿਰ ਸਾਡੇ 'ਚ ਗਲਤੀਆਂ ਕੱਢਦੇ ਹੋ
ਤੁਸੀਂ ਆਉਂਦੇ ਹੈ ਨਹੀਂਗੇ, ਹਾਂ ਫਿਰ ਤੁਸੀਂ ਸਾਨੂੰ ਟੋਕੀ ਜਾਂਦੇ ਹੋ। ਤੇ ਹੁਣ ਤੁਹਾਨੂੰ ਅਸੀਂ ਸਪੈਸ਼ਲ ਦੇ ਕੇ ਜਾਵਾਂਗੇ। ਬਾਕੀ ਆ ਜਿਓ ਇੱਕ ਵਾਰੀ, ਮਿਹਰ ਦੀ ਨਿਗਾਹ ਮਾਰ ਜਿਓ, ਇੱਕ ਵਾਰੀ ਦੇਖ ਜਿਓ, ਕੋਈ ਆਪਾਂ ਦੇਖ ਲਈਏ ਜੇ ਸੈੱਟ ਗਿਆ ਗਈ ਤਾਂ ਤੁਹਾਨੂੰ ਐਤਕੀ।
ਵੀ ਤੁਹਾਡੀ ਦ੍ਰਿਸ਼ਟੀ ਪਈ ਹੋਈ ਕਿਤੇ ਕੰਮ ਕਰ ਜੇ।
ਹਾਂ ਹਾਂ, ਤੁਹਾਡੀ ਦ੍ਰਿਸ਼ਟੀ ਪਈ ਹੋਈ ਕੰਮ ਕਰ ਜੂਗੀ ਜਾਮਣਾ ਤੇ, ਮਾਲਕ ਸਹੀ ਰੱਖੇ, ਅਰਦਾਸ ਕਰਾਂਗੇ।
ਜਿਹੜੇ ਹਿਸਾਬ ਨਾਲ ਫਲ, ਤਾਂ ਹੀ ਤੁਹਾਨੂੰ ਬੁਲਾ ਰਹੇ ਹਾਂ ਵੀ ਸਪੈਸ਼ਲ, ਵੀ ਜਿਹੜੇ ਹਿਸਾਬ ਨਾਲ ਫਲ ਚੱਕਿਆ ਵੀ ਸਹੀ ਸਹੀ ਸਲਾਮਤ ਰਹੇ।
ਸਹੀ ਗੱਲ ਆ, ਸਹੀ ਸਲਾਮਤ ਰਹੇ। ਚਲੋ ਬਾਕੀ ਦੇਖਦੇ ਆਂਗੇ, ਕਰਦੇ ਆਂਗੇ, ਇੱਕ ਦੋ ਕੰਮ ਹੋਰ ਨੇ ਛੋਟੇ ਮੋਟੇ, ਉਹ ਵੀ ਨਿਬੇੜ ਦਿਆਂਗੇ।